ਮੈਂ ਹਾਂ ਪ੍ਰਦੀਪ ਕੌਰ। ਤਾਂ ਪੁਲਿਸ ਦੀ ਸਰਗਰਮੀਆਂ ਦੇ ਦੌਰਾਨ, ਪੁਲਿਸ ਦੀ ਲਗਾਤਾਰ ਸਖਤ ਚੈਕਿੰਗਾਂ ਦੇ ਦੌਰਾਨ ਫਿਰ ਵੀ ਅ, ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਗੁਰਦਾਸਪੁਰ ਸ਼ਹਿਰ ਦੇ ਵਿੱਚ ਕਲਾਨੌਰ ਰੋਡ ਦੇ ਉੱਤੇ ਵਾਪਰੀ ਹੈ, ਜਿੱਥੇ ਨਿੱਜੀ ਕੰਪਨੀ ਦੇ ਕਰਿੰਦੇ ਦੇ ਨਾਲ ਲੁੱਟ ਖੋਹ ਹੋਈ ਹੈ। ਜੀ ਹਾਂ, ਅ, ਛੇ ਲੁਟੇਰਿਆਂ ਦੇ ਵੱਲੋਂ ਤਿੰਨ ਲੱਖ ਦੀ ਨਕਦੀ ਖੋਹ ਕੇ ਜਿਹੜੇ ਰਫੂ ਚੱਕਰ ਹੋ ਜਾਂਦੇ ਨੇ। ਤੇ ਇਸ ਦੇ ਨਾਲ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਹੋਣ ਦੇ ਕਾਰਨ ਪੀੜਤ ਹੈ ਜਿਹੜਾ ਕੈਸ਼ ਲੈ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਅ, ਛੇ ਲੁਟੇਰਿਆਂ ਦੇ ਵੱਲੋਂ ਉਸ ਦੇ ਨਾਲ ਲੁੱਟ-ਖੋਹ ਕੀਤੀ ਜਾਂਦੀ ਹੈ ਤੇ ਤਿੰਨ ਲੱਖ ਦਾ ਕੈਸ਼ ਖੋਹ ਕੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਬਾਈਕ ਤੇ ਸਵਾਰ ਪਹਿਲਾਂ ਲੁਟੇਰੇ ਆਉਂਦੇ ਨੇ, ਫਿਰ ਉਹਨਾਂ ਦੇ ਨਾਲ ਆਈ ਟਵੰਟੀ ਕਾਰ ਦੇ ਵਿੱਚ ਸਵਾਰ ਚਾਰ ਲੁਟੇਰੇ ਹੋਰ ਆਉਂਦੇ ਨੇ। ਸਿਰਫ ਕੈਸ਼ ਖੋਹ ਕੇ ਰਫੂ ਚੱਕਰ ਹੀ ਨਹੀਂ ਹੋਏ ਨੇ, ਸਗੋਂ ਅ, ਪੀੜਤ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਜ਼ਖਮੀ ਵੀ ਕਰ ਗਏ ਨੇ। ਅ, ਤਸਵੀਰਾਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਿੰਨੇ ਹਾਂ।
ਸਰ, ਮੈਂ ਰੇਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਕੰਮ ਕਰਦਾ ਵਾਂ, ਜੋਬ ਕਰਦਾ ਹਾਂ ਸਰ ਪ੍ਰਾਈਵੇਟ। ਸਰ, ਮੇਰੇ ਕੋਲ ਸਾਢੇ ਤਿੰਨ ਲੱਖ ਰੁਪਈਆ ਮੈਂ ਕੈਸ਼ ਲੈ ਕੇ ਆਉਂਦਾ ਪਿਆ ਸੀ ਐਮਾਜ਼ੋਨ ਦੇ ਵਿੱਚੋਂ। ਸਰ, ਉਹ ਮੈਂ ਥੋੜ੍ਹਾ ਆਪਣਾ ਜੀ ਆਪਣੇ ਉੱਥੋਂ ਨਿਕਲ ਆਇਆ ਮੈਂ ਦਫ਼ਤਰ ਦੇ ਵਿੱਚੋਂ। ਦਫ਼ਤਰ ਚੋਂ ਬਾਹਰ ਆਣ ਕੇ ਫਿਰ ਮੈਂ ਆਪਣੇ ਰੋਡ ਤੇ ਆ ਗਿਆ, ਕਲਾਨੌਰ ਰੋਡ ਤੇ। ਉਹਦੇ ਵਿੱਚ ਮੈਨੂੰ ਆਣ ਕੇ ਤੇ ਜੀਆ ਲਾਲ ਮਿੱਤਲ ਤੋਂ ਥੋੜ੍ਹੀ ਗਾਂਹ ਆਣ ਕੇ ਮੈਨੂੰ ਬੰਦੇ ਪੈ ਗਏ ਦੋ ਬਾਈਕ ਦੇ ਉੱਤੇ ਹੀ। ਉਹਨੇ ਮੇਰੀ ਆਣ ਕੇ ਕਾਲਰ ਫੜ ਕੇ ਤੇ ਮੇਰੀ ਕਿੱਟ ਦੇ ਵਿੱਚ ਤਿੰਨ ਸਾਢੇ ਤਿੰਨ ਲੱਖ ਰੁਪਇਆ ਸੀ। ਉਹ ਜਦੋਂ ਆਣ ਕੇ ਉਹਦੀ ਮੇਰੀ ਕਿੱਟ ਖੋਹੀ ਤੇ ਮੈਂ ਉਹ ਕਿੱਟ ਨੂੰ ਫੜ ਲਿਆ ਤੇ ਕਿੱਟ ਦਿੱਤੀ ਨਹੀਂ ਮੈਂ। ਉਹਨੇ ਫਿਰ ਮੇਰੇ ਦਾਤਰ ਮਾਰਿਆ, ਤਾਂ ਫਿਰ ਮੇਰੀ ਥੋੜ੍ਹੀ ਕਿੱਟ ਢਿੱਲੀ ਹੋ ਗਈ ਤੇ ਫਿਰ ਕਿੱਟ ਉਹਨੇ ਖਿੱਚ ਕੇ ਤੇ ਦੂਸਰੇ ਮੁੰਡੇ ਨੂੰ ਫੜਾਤੀ ਜਿਹੜੀ ਗੱਡੀ 'ਚ ਬੈਠੇ ਸੀ। ਉਹਨੇ ਗੱਡੀ 'ਚ ਕਿੱਟ ਰੱਖ ਕੇ ਤੇ ਫਿਰ ਉਹ ਮੈਨੂੰ ਕੁੱਟਣ ਲੱਗ ਪਏ ਆ। ਫਿਰ ਮੇਰਾ ਬਾਈਕ ਡਿੱਗ ਪਈ, ਮੇਰੇ ਕੋਲੋਂ ਸਟੈਂਡ ਹੀ ਨਹੀਂ ਲੱਗਾ ਤੇ ਫਿਰ ਮੇਰੇ ਬਾਈਕ ਡਿੱਗ ਪਈ ਤੇ ਫਿਰ ਮੈਂ ਆਪ ਵੀ ਥੱਲੇ ਡਿੱਗ ਪਿਆ। ਬੜਾ ਮਾਰਿਆ ਮੈਨੂੰ ਉਹਨਾਂ ਨੇ ਕਾਫੀ। ਮੁੜ ਕੇ ਫਿਰ ਜਦੋਂ ਮੇਰੇ ਲਾਗੋਂ ਦੀ ਕੋਈ ਲੰਘਦੇ ਪਏ ਸੀ ਤੇ ਉਹਨਾਂ ਨੇ ਮਤਲਬ ਵੀ ਕਿਹਾ ਵੀ ਕੀ ਗੱਲ ਹੋਈ ਆ। ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਤੇ ਮਤਲਬ ਵੀ ਮੈਨੂੰ ਕੁੱਟਦਾ ਕੁੱਟਿਓਂ ਨਹੀਂ ਹਟੇ। ਫਿਰ ਉਹਨਾਂ ਨੇ ਦੋ ਮੁਲਾਜ਼ਮ ਵੇਖੇ ਤੇ ਫਿਰ ਮੁਲਾਜ਼ਮ ਵੇਖ ਕੇ ਤੇ ਉਹ ਮੈਨੂੰ ਕੁੱਟ ਕੁੱਟ ਕੁੱਟਣੋਂ ਨਹੀਂ ਹਟੇ ਜਿੰਨਾ ਚਿਰ ਉਹ ਮੁਲਾਜ਼ਮ ਨਹੀਂ ਆਏ। ਮੁਲਾਜ਼ਮਾਂ ਨੇ ਫਿਰ ਆਣ ਕੇ ਤੇ ਮਤਲਬ ਵੀ ਉਹਨਾਂ ਵੇਖਿਆ ਮੇਰੇ ਵੱਲ ਤੇ ਉਹ ਜਦੋਂ ਉਹਨੂੰ ਮੁਲਾਜ਼ਮ ਮੇਰੇ ਲਾਗੇ ਆਏ ਆ ਤੇ ਉਹਨਾਂ ਨੇ ਗੱਡੀ ਮਤਲਬ ਖਿੱਚਤੀ, ਫਿਰ ਡੇਰਾ ਬਾਬਾ ਨਾਨਕ ਰੋਡ ਤੇ ਸਿੱਧ ਗਾਂਹ ਨੂੰ ਲੈ ਗਏ।
ਮੋਟਰਸਾਈਕਲ ਤੇ ਦੋ ਜਣੇ ਸੀ, ਗੱਡੀ 'ਚ ਕਿੰਨੇ ਜਣੇ ਸੀ?
ਗੱਡੀ ਤੇ ਮੈਨੂੰ ਜਿਹੜਾ ਇੱਕ ਨਿਕਲਿਆ ਨਾ, ਉਹ ਸਰਦਾਰ ਬੰਦਾ, ਇਹਨੇ ਮੂੰਹ ਵਲੇਟੇ ਹੋਏ ਤੇ ਉਹ ਜਿਹੜਾ ਵਿੱਚੋਂ ਨਿਕਲਿਆ ਉਹਨੇ ਮੂੰਹ ਵਲੇਟਾ ਹੋਇਆ ਤੇ ਜਿਹੜੇ ਬਾਈਕ ਦੇ ਉੱਤੇ ਉਹਨਾਂ ਮੂੰਹ ਵਲੇਟਿਆ ਹੈ।
ਟੋਟਲ ਅੰਦਾਜ਼ਾ ਹੈ ਕਿੰਨੇ ਜਣੇ ਹੋਣਗੇ?
ਮੈਂ ਦੇਖੇ ਨਹੀਂ ਸਰ, ਬਾਅਦ ਵਿੱਚ ਮੈਨੂੰ ਨਹੀਂ ਪਤਾ।
ਗੱਡੀ ਕਿਹੜੀ ਸੀ, ਕਿਹੜੇ ਰੰਗ ਦੀ?
ਆਈ ਟੈਨ ਗੱਡੀ।
ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੈਂ ਸਰ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਆਪਣੇ ਘਰ ਜਾ ਰਿਹਾ, ਖੋਖਰ ਮੇਰਾ ਪਿੰਡ ਆ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ ਸਰ, ਲਿਖਾਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੂੰ ਦੇ ਕੇ ਆਏ ਆ ਰਿਪੋਰਟ, ਹੁਣ ਅਜੇ ਮਤਲਬ ਹੁਣ ਮੌਕਾ ਵੇਖਣ ਆਏ ਸੀ।
ਜੀ, ਮੈਂ ਜੀ ਰੈਡੀਐਂਟ ਕੈਸ਼ ਮੈਨੇਜਮੈਂਟ ਕੰਪਨੀ ਦੇ ਵਿੱਚ ਐਜ਼ ਬ੍ਰਾਂਚ ਮੈਨੇਜਰ ਹਾਂ। ਇਹ ਸਾਡੇ ਕੋਲ ਲੜਕਾ ਕੰਮ ਕਰਦਾ ਸੀ, ਤਿੰਨ ਸਾਲ ਤੋਂ ਕੰਮ ਕਰ ਰਿਹਾ ਵਾ, ਪੰਕਜ, ਜੋ ਕਿ ਖੋਖਰ ਪਿੰਡ ਤੋਂ ਆ। ਇਹ ਡੇਲੀ ਦੀ ਤਰ੍ਹਾਂ ਸਾਡੀ ਪਿਕਅਪ ਕਰਦਾ, Amazon pickup ਹੈ, ਪੁਆਇੰਟ ਹੈ ਸਾਡਾ।
ਅ, ਕਾਹਨੂੰਵਾਨ ਰੋਡ ਤੇ ਜੀ। ਇਹ ਡੇਲੀ ਕੈਸ਼ ਚੱਕਦਾ, ਅੱਜ ਵੀ ਇਹ ਸਵੇਰ ਕੈਸ਼ ਚੱਕਣ ਆਇਆ ਵਾ, ਜਦ ਕਿ ਕੈਸ਼ ਚੱਕ ਕੇ ਆਪਣੇ ਘਰ ਨੂੰ ਜਾ ਰਿਹਾ ਵਾ। ਆ ਬੈਂਕਾਂ ਬੰਦ ਸੀ, ਕੈਸ਼ ਜਮ੍ਹਾਂ ਨਹੀਂ ਹੋ ਸਕਿਆ। ਇਹ ਆਪਣੇ ਘਰ ਕੈਸ਼ ਰੱਖਤਾ, ਕੈਸ਼ ਲੈ ਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਜੀ ਇਹਦੇ ਪਿੱਛੇ ਮੁੰਡੇ ਲੱਗੇ ਨੇ। ਦੋ ਬਾਈਕ ਤੇ ਆਏ ਨੇ ਤੇ ਬਾਕੀ ਕੋਈ ਚਾਰ ਅ, ਗੱਡੀ ਤੇ ਆਏ ਨੇ। ਵਾਈਟ ਕਲਰ ਦੀ ਗੱਡੀ ਆਈ ਟਵੰਟੀ। ਇਹਨੂੰ ਲੜਕੇ ਨੂੰ ਕਾਫੀ ਕੁੱਟਿਆ ਵੀ ਆ, ਅ, ਸਿਰ ਤੇ ਸੱਟ ਵੀ ਮਾਰ ਗਏ ਨੇ, ਦਾਤਰ ਮਾਰੇ, ਬੈਸਬਾਲ ਮਾਰੇ ਔਰ ਕੈਸ਼ ਵੀ ਖੋਹ ਕੇ ਲੈ ਗਏ ਨੇ ਜੀ। ਕੈਸ਼ ਤਕਰੀਬਨ ਸਾਡਾ ਹੈਗਾ ਜੀ ਤਿੰਨ ਲੱਖ ਇਕਤਾਲੀ ਹਜ਼ਾਰ ਅੱਠ ਸੌ ਨੱਬੇ ਰੁਪਏ ਹੈਗੇ ਆ ਜੀ। ਤੇ ਅਸੀਂ ਪੁਲਿਸ ਨੂੰ ਮੰਗ ਕਰਦੇ ਹਾਂ ਜੀ, ਜੇ ਤੁਹਾਡੀ ਨਾਲ ਰਿਪੋਰਟ ਲਿਖਾਈ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ।
ਕੰਪਨੀ ਕਿੱਦਾਂ ਮਤਲਬ ਐਮਾਜ਼ਨ ਦਾ ਕੈਸ਼ ਲੈ ਕੇ ਤੇ ਕਿੱਥੇ ਅੱਗੇ ਰੱਖਦੀ ਹੈ ਕੀ?
ਸਾਡੀ ਕੰਪਨੀ ਹੈ ਜੀ ਰੈਡੀਐਂਟ ਚੇਨਈ ਦੀ ਕੰਪਨੀ ਹੈ। ਇਹ ਕੈਸ਼ ਸਾਡਾ ਵਰਲਡ 'ਚ ਰਹਿੰਦਾ ਜੀ ਅੰਮ੍ਰਿਤਸਰ ਤੇ।
ਅੰਮ੍ਰਿਤਸਰ ਜਮ੍ਹਾਂ ਕਰਦਾ?
ਹਾਂਜੀ, ਅੰਮ੍ਰਿਤਸਰ ਕੈਸ਼। ਇਹ ਲੜਕਾ ਵੈਸੇ ਫਿਲਹਾਲ ਤਾਂ ਜਦੋਂ ਵਰਕਿੰਗ ਡੇ ਹੁੰਦਾ, ਉਦੋਂ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਵਾ। ਜਿਸ ਤਰ੍ਹਾਂ ਛੁੱਟੀ ਹੁੰਦੀ ਹੈ, ਕੈਸ਼ ਮੁੰਡਾ ਆਪਣੇ ਘਰ ਰੱਖਦਾ, ਇਹਦੇ ਕੋਲ ਲੈ ਕੇ ਗੱਡੀ ਅੰਮ੍ਰਿਤਸਰ ਚਲੀ ਜਾਂਦੀ ਵਰਲਡ ਦੇ ਵਿੱਚ।
ਕਿੰਨੀ ਦੇਰ ਤੋਂ ਇਹ ਲੜਕਾ ਤੁਹਾਡੇ ਕੋਲ ਕੰਮ ਕਰ?
ਇਹ ਸਾਡੇ ਕੋਲ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਸਹੀ ਕੰਮ ਕਰ ਰਿਹਾ, ਔਰ ਪਰ ਫਸਟ ਟਾਈਮ ਇਹਦੇ ਨਾਲ ਇਦਾਂ ਦਾ ਵਾਕਿਆ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ ਔਰ ਕੀ ਮੰਗ ਕਰਦੇ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ। ਮੰਗ ਹੈ ਜੀ ਇਹ ਕਰਦੀ ਜਿਹਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਇਹ ਗਰੀਬ ਬੰਦਾ ਹੈ, ਦੇਖੋ ਕੰਮ ਕਰਦਾ ਪਿਆ ਵਾ, ਅੱਠ ਦਸ ਹਜ਼ਾਰ ਇਹਦੀ ਸੈਲਰੀ ਆ, ਪਰ ਗਲਤ ਕੀਤਾ ਜੀ, ਜੋ ਵੀ ਕੀਤਾ ਇਹਨਾਂ ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਗਰ ਜਿੱਦਾਂ ਸੱਟਾਂ ਮਾਰ ਰਹੇ ਨੇ, ਕੋਈ ਜ਼ਿਆਦਾ ਸੱਟ ਲੱਗ ਜੇ, ਤੇਰੀ ਜਾਨ ਤੇ ਕੁਝ ਬਣ ਸਕਦਾ ਹੈ, ਕੌਣ ਜ਼ਿੰਮੇਵਾਰ ਹੈ ਜੀ? ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੁਲਿਸ ਦੀ ਸਰਗਰਮੀਆਂ ਦੇ ਦੌਰਾਨ, ਪੁਲਿਸ ਦੀ ਲਗਾਤਾਰ ਸਖਤ ਚੈਕਿੰਗਾਂ ਦੇ ਦੌਰਾਨ ਫਿਰ ਵੀ ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਗੁਰਦਾਸਪੁਰ ਸ਼ਹਿਰ ਦੇ ਵਿੱਚ ਕਲਾਨੌਰ ਰੋਡ ਦੇ ਉੱਤੇ ਵਾਪਰੀ ਹੈ, ਜਿੱਥੇ ਨਿੱਜੀ ਕੰਪਨੀ ਦੇ ਕਰਿੰਦੇ ਦੇ ਨਾਲ ਲੁੱਟ ਖੋਹ ਹੋਈ ਹੈ। ਜੀ ਹਾਂ, ਛੇ ਲੁਟੇਰਿਆਂ ਦੇ ਵੱਲੋਂ ਤਿੰਨ ਲੱਖ ਦੀ ਨਕਦੀ ਖੋਹ ਕੇ ਜਿਹੜੇ ਰਫੂ ਚੱਕਰ ਹੋ ਜਾਂਦੇ ਨੇ। ਤੇ ਇਸ ਦੇ ਨਾਲ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਹੋਣ ਦੇ ਕਾਰਨ ਪੀੜਤ ਹੈ ਜਿਹੜਾ ਕੈਸ਼ ਲੈ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਛੇ ਲੁਟੇਰਿਆਂ ਦੇ ਵੱਲੋਂ ਉਸ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ ਹੈ ਤੇ ਤਿੰਨ ਲੱਖ ਦਾ ਕੈਸ਼ ਖੋਹ ਕੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਬਾਈਕ ਤੇ ਸਵਾਰ ਪਹਿਲਾਂ ਲੁਟੇਰੇ ਆਉਂਦੇ ਨੇ, ਫਿਰ ਉਹਨਾਂ ਦੇ ਨਾਲ ਆਈ ਟਵੰਟੀ ਕਾਰ ਦੇ ਵਿੱਚ ਸਵਾਰ ਚਾਰ ਲੁਟੇਰੇ ਹੋਰ ਆਉਂਦੇ ਨੇ। ਸਿਰਫ ਕੈਸ਼ ਖੋਹ ਕੇ ਰਫੂ ਚੱਕਰ ਹੀ ਨਹੀਂ ਹੋਏ ਨੇ, ਸਗੋਂ ਪੀੜਤ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਜ਼ਖਮੀ ਵੀ ਕਰ ਗਏ ਨੇ। ਆ ਤਸਵੀਰਾਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਿੰਨੇ ਆ।
ਸਰ, ਮੈਂ ਰੇਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਕੰਮ ਕਰਦਾ ਵਾਂ, ਜੋਬ ਕਰਦਾ ਸਰ ਪ੍ਰਾਈਵੇਟ। ਸਰ, ਮੇਰੇ ਕੋਲ ਸਾਢੇ ਤਿੰਨ ਲੱਖ ਰੁਪਈਆ, ਮੈਂ ਕੈਸ਼ ਲੈ ਕੇ ਆਉਂਦਾ ਪਿਆ ਸੀ ਐਮਾਜ਼ੋਨ ਦੇ ਵਿੱਚੋਂ। ਸਰ, ਉਹ ਮੈਂ ਥੋੜ੍ਹਾ ਆਪਣਾ ਜੀ ਆਪਣੇ ਉੱਥੋਂ ਨਿਕਲ ਆਇਆ ਮੈਂ ਦਫ਼ਤਰ ਦੇ ਵਿੱਚੋਂ। ਦਫ਼ਤਰ ਚੋਂ ਬਾਹਰ ਆਣ ਕੇ ਫਿਰ ਮੈਂ ਆਪਣੇ ਰੋਡ ਤੇ ਆ ਗਿਆ, ਕਲਾਨੌਰ ਰੋਡ ਤੇ। ਉਹਦੇ ਵਿੱਚ ਮੈਨੂੰ ਆਣ ਕੇ ਤੇ ਜੀਆ ਲਾਲ ਮਿੱਤਲ ਤੋਂ ਥੋੜ੍ਹੀ ਗਾਂਹ ਆਣ ਕੇ ਮੈਨੂੰ ਬੰਦੇ ਪੈ ਗਏ ਦੋ ਬਾਈਕ ਦੇ ਉੱਤੇ ਹੀ। ਉਹਨੇ ਮੇਰੀ ਆਣ ਕੇ ਕਾਲਰ ਫੜ ਕੇ ਤੇ ਮੇਰੀ ਕਿੱਟ ਦੇ ਵਿੱਚ ਤਿੰਨ ਸਾਢੇ ਤਿੰਨ ਲੱਖ ਰੁਪਇਆ ਸੀ। ਉਹ ਜਦੋਂ ਆਣ ਕੇ ਉਹਦੀ ਮੇਰੀ ਕਿੱਟ ਖੋਹੀ ਤੇ ਮੈਂ ਉਹ ਕਿੱਟ ਨੂੰ ਫੜ ਲਿਆ ਤੇ ਕਿੱਟ ਦਿੱਤੀ ਨਹੀਂ ਮੈਂ। ਉਹਨੇ ਫਿਰ ਮੇਰੇ ਦਾਤਰ ਮਾਰਿਆ, ਤਾਂ ਫਿਰ ਮੇਰੀ ਥੋੜ੍ਹੀ ਕਿੱਟ ਢਿੱਲੀ ਹੋ ਗਈ ਤੇ ਫਿਰ ਕਿੱਟ ਉਹਨੇ ਖਿੱਚ ਕੇ ਤੇ ਦੂਸਰੇ ਮੁੰਡੇ ਨੂੰ ਫੜਾਤੀ ਜਿਹੜੀ ਗੱਡੀ 'ਚ ਬੈਠੇ ਸੀ। ਉਹਨੇ ਗੱਡੀ 'ਚ ਕਿੱਟ ਰੱਖ ਕੇ ਤੇ ਫਿਰ ਉਹ ਮੈਨੂੰ ਕੁੱਟਣ ਲੱਗ ਪਏ ਆ। ਫਿਰ ਮੇਰਾ ਬਾਈਕ ਡਿੱਗ ਪਈ ਮੇਰੇ ਕੋਲੋਂ।
ਸਟੈਂਡ ਹੀ ਨਹੀਂ ਲੱਗਾ ਤੇ ਫਿਰ ਮੇਰੇ ਬਾਈਕ ਡਿੱਗ ਪਈ ਤੇ ਫਿਰ ਮੈਂ ਆਪ ਵੀ ਥੱਲੇ ਡਿੱਗ ਪਿਆ। ਬੜਾ ਮਾਰਿਆ ਮੈਨੂੰ ਉਹਨਾਂ ਨੇ ਕਾਫੀ। ਮੁੜ ਕੇ ਫਿਰ ਜਦੋਂ ਮੇਰੇ ਲਾਗੋਂ ਦੀ ਕੋਈ ਲੰਘਦੇ ਪਏ ਸੀ ਤੇ ਉਹਨਾਂ ਨੇ ਮਤਲਬ ਵੀ ਕਿਹਾ ਵੀ ਕੀ ਗੱਲ ਹੋਈ ਆ। ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਤੇ ਮਤਲਬ ਵੀ ਮੈਨੂੰ ਕੁੱਟਦਾ ਕੁੱਟਿਓ ਨਹੀਂ ਹਟੇ। ਫਿਰ ਉਹਨਾਂ ਨੇ ਦੋ ਮੁਲਾਜ਼ਮ ਵੇਖੇ ਤੇ ਫਿਰ ਮੁਲਾਜ਼ਮ ਵੇਖ ਕੇ ਤੇ ਉਹ ਮੈਨੂੰ ਕੁੱਟ ਕੁੱਟ ਕੁੱਟਣੋਂ ਨਹੀਂ ਹਟੇ ਜਿੰਨਾ ਚਿਰ ਉਹ ਮੁਲਾਜ਼ਮ ਨਹੀਂ ਆਏ। ਮੁਲਾਜ਼ਮਾਂ ਨੇ ਫਿਰ ਆਣ ਕੇ ਤੇ ਮਤਲਬ ਵੀ ਉਹਨਾਂ ਵੇਖਿਆ ਮੇਰੇ ਵੱਲ ਤੇ ਉਹ ਜਦੋਂ ਉਹਨੂੰ ਮੁਲਾਜ਼ਮ ਮੇਰੇ ਲਾਗੇ ਆਏ ਆ ਤੇ ਉਹਨਾਂ ਨੇ ਗੱਡੀ ਮਤਲਬ ਖਿੱਚਤੀ, ਫਿਰ ਡੇਰਾ ਬਾਬਾ ਨਾਨਕ ਰੋਡ ਤੇ ਸਿੱਧ ਗਾਂਹ ਨੂੰ ਲੈ ਗਏ।
ਮੋਟਰਸਾਈਕਲ ਤੇ ਦੋ ਜਣੇ ਸੀ, ਗੱਡੀ 'ਚ ਕਿੰਨੇ ਜਣੇ
ਗੱਡੀ ਤੇ ਮੈਨੂੰ ਜਿਹੜਾ ਇੱਕ ਨਿਕਲਿਆ ਨਾ, ਉਹ ਸਰਦਾਰ ਬੰਦਾ, ਇਹਨੇ ਮੂੰਹ ਵਲੇਟੇ ਹੋਏ ਤੇ ਉਹ ਜਿਹੜਾ ਵਿੱਚੋਂ ਨਿਕਲਿਆ ਉਹਨੇ ਮੂੰਹ ਵਲੇਟਾ ਹੋਇਆ ਤੇ ਜਿਹੜੇ ਬਾਈਕ ਦੇ ਉੱਤੇ ਉਹਨਾਂ ਮੂੰਹ ਵਲੇਟਿਆ ਹੈ।
ਟੋਟਲ ਅੰਦਾਜ਼ਾ ਹੈ ਕਿੰਨੇ ਜਣੇ ਹੋਣਗੇ?
ਮੈਂ ਦੇਖੇ ਨਹੀਂ ਸਰ, ਬਾਅਦ ਵਿੱਚ ਮੈਨੂੰ ਨਹੀਂ ਪਤਾ।
ਗੱਡੀ ਕਿਹੜੀ ਸੀ, ਕਿਹੜੇ ਰੰਗ ਦੀ?
ਆਈ ਟੈਨ ਗੱਡੀ।
ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੈਂ ਸਰ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਆਪਣੇ ਘਰ ਜਾ ਰਿਹਾ, ਖੋਖਰ ਮੇਰਾ ਪਿੰਡ ਆ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ ਸਰ, ਲਿਖਾਤੀ ਆ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੂੰ ਦੇ ਕੇ ਆਏ ਆ ਰਿਪੋਰਟ, ਹੁਣ ਅਜੇ ਮਤਲਬ ਉਹਨਾਂ ਮੌਕਾ ਵੇਖਣ ਆਏ ਸੀ।
ਜੀ, ਮੈਂ ਜੀ ਰੈਡੀਐਂਟ ਕੈਸ਼ ਮੈਨੇਜਮੈਂਟ ਕੰਪਨੀ ਦੇ ਵਿੱਚ ਐਜ ਬ੍ਰਾਂਚ ਮੈਨੇਜਰ ਹਾਂ। ਇਹ ਸਾਡੇ ਕੋਲ ਲੜਕਾ ਕੰਮ ਕਰਦਾ ਸੀ, ਤਿੰਨ ਸਾਲ ਤੋਂ ਕੰਮ ਕਰ ਰਿਹਾ ਵਾ, ਪੰਕਜ, ਜੋ ਕਿ ਖੋਖਰ ਪਿੰਡ ਤੋਂ ਆ। ਇਹ ਡੇਲੀ ਦੀ ਤਰ੍ਹਾਂ ਸਾਡੀ ਪਿਕਅਪ ਕਰਦਾ, Amazon pickup ਹੈ, ਪੁਆਇੰਟ ਹੈ ਸਾਡਾ ਅ, ਕਾਹਨੂੰਵਾਨ ਰੋਡ ਤੇ ਜੀ। ਇਹ ਡੇਲੀ ਕੈਸ਼ ਚੱਕਦਾ। ਅੱਜ ਵੀ ਇਹ ਸਵੇਰ ਕੈਸ਼ ਚੱਕਣ ਆਇਆ ਵਾ, ਜਦ ਕਿ ਕੈਸ਼ ਚੱਕ ਕੇ ਆਪਣੇ ਘਰ ਨੂੰ ਜਾ ਰਿਹਾ ਵਾ। ਆ ਬੈਂਕਾਂ ਬੰਦ ਸੀ, ਕੈਸ਼ ਜਮ੍ਹਾਂ ਨਹੀਂ ਹੋ ਸਕਿਆ। ਇਹ ਆਪਣੇ ਘਰ ਕੈਸ਼ ਰੱਖਤਾ, ਕੈਸ਼ ਲੈ ਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਜੀ ਇਹਦੇ ਪਿੱਛੇ ਮੁੰਡੇ ਲੱਗੇ ਨੇ। ਦੋ ਬਾਈਕ ਤੇ ਆਏ ਨੇ ਤੇ ਬਾਕੀ ਕੋਈ ਚਾਰ ਅ, ਗੱਡੀ ਤੇ ਆਏ ਨੇ। ਵਾਈਟ ਕਲਰ ਦੀ ਗੱਡੀ ਆਈ ਟਵੰਟੀ। ਇਹਨੂੰ ਲੜਕੇ ਨੂੰ ਕਾਫੀ ਕੁੱਟਿਆ ਵੀ ਆ, ਅ, ਸਿਰ ਤੇ ਸੱਟ ਵੀ ਮਾਰ ਗਏ ਨੇ, ਦਾਤਰ ਮਾਰੇ, ਬੈਸਬਾਲ ਮਾਰੇ ਔਰ ਕੈਸ਼ ਵੀ ਖੋਹ ਕੇ ਲੈ ਗਏ ਨੇ ਜੀ। ਕੈਸ਼ ਤਕਰੀਬਨ ਸਾਡਾ ਹੈਗਾ ਜੀ ਤਿੰਨ ਲੱਖ ਇਕਤਾਲੀ ਹਜ਼ਾਰ ਅੱਠ ਸੌ ਨੱਬੇ ਰੁਪਏ ਹੈਗੇ ਆ ਜੀ। ਤੇ ਅਸੀਂ ਪੁਲਿਸ ਨੂੰ ਮੰਗ ਕਰਦੇ ਹਾਂ ਜੀ, ਜੇ ਤਾਂ ਇਹਨਾਂ ਰਿਪੋਰਟ ਲਿਖਾਈ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ।
ਕੰਪਨੀ ਕਿੱਦਾਂ ਮਤਲਬ Amazon ਦਾ ਕੈਸ਼ ਲੈ ਕੇ ਤੇ ਕਿੱਥੇ ਅੱਗੇ ਰੱਖਦੀ ਹੈ ਕੀ?
ਸਾਡੀ ਕੰਪਨੀ ਹੈ ਜੀ ਰੈਡੀਐਂਟ ਚੇਨਈ ਦੀ ਕੰਪਨੀ ਹੈ। ਇਹ ਕੈਸ਼ ਸਾਡਾ ਵਰਲਡ 'ਚ ਰਹਿੰਦਾ ਜੀ ਅੰਮ੍ਰਿਤਸਰ ਇੱਕ।
ਅੰਮ੍ਰਿਤਸਰ ਜਮ੍ਹਾਂ ਕਰਦਾ?
ਹਾਂਜੀ, ਅੰਮ੍ਰਿਤਸਰ ਕੈਸ਼। ਇਹ ਲੜਕਾ ਵੈਸੇ ਫਿਲਹਾਲ ਤਾਂ ਜਦੋਂ ਵਰਕਿੰਗ ਡੇ ਹੁੰਦਾ ਉਦੋਂ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਵਾ। ਜਿਸ ਤਰ੍ਹਾਂ ਛੁੱਟੀ ਹੁੰਦੀ ਹੈ, ਕੈਸ਼ ਮੁੰਡਾ ਆਪਣੇ ਘਰ ਰੱਖਦਾ, ਇਹਦੇ ਕੋਲ ਲੈ ਕੇ ਗੱਡੀ ਅੰਮ੍ਰਿਤਸਰ ਚਲੀ ਜਾਂਦੀ ਵਰਲਡ ਦੇ ਵਿੱਚ।
ਕਿੰਨੀ ਦੇਰ ਤੋਂ ਇਹ ਲੜਕਾ ਤੁਹਾਡੇ ਕੋਲ ਕੰਮ ਕਰ?
ਇਹ ਸਾਡੇ ਕੋਲ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਸਹੀ ਕੰਮ ਕਰ ਰਿਹਾ, ਔਰ ਪਰ ਫਸਟ ਟਾਈਮ ਇਹਦੇ ਨਾਲ ਇਦਾਂ ਦਾ ਵਾਕਿਆ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ ਔਰ ਕੀ ਮੰਗ ਕਰਦੇ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ। ਮੰਗ ਹੈ ਜੀ ਇਹ ਕਰਦੀ ਜਿਹਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਇਹ ਗਰੀਬ ਬੰਦਾ ਹੈ, ਦੇਖੋ ਕੰਮ ਕਰਦਾ ਪਿਆ ਵਾ, ਅੱਠ ਦਸ ਹਜ਼ਾਰ ਇਹਦੀ ਸੈਲਰੀ ਆ, ਪਰ ਗਲਤ ਕੀਤਾ ਜੀ, ਜੋ ਵੀ ਕੀਤਾ ਇਹਨਾਂ ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਗਰ ਜਿੱਦਾਂ ਸੱਟਾਂ ਮਾਰ ਰਹੇ ਨੇ, ਕੋਈ ਜ਼ਿਆਦਾ ਸੱਟ ਲੱਗ ਜੇ, ਤੇਰੀ ਜਾਨ ਤੇ ਕੁਝ ਬਣ ਸਕਦਾ ਹੈ, ਕੌਣ ਜ਼ਿੰਮੇਵਾਰ ਹੈ ਜੀ? ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੁਲਿਸ ਦੀ ਸਰਗਰਮੀਆਂ ਦੇ ਦੌਰਾਨ, ਪੁਲਿਸ ਦੀ ਲਗਾਤਾਰ ਸਖਤ ਚੈਕਿੰਗਾਂ ਦੇ ਦੌਰਾਨ ਫਿਰ ਵੀ ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਗੁਰਦਾਸਪੁਰ ਸ਼ਹਿਰ ਦੇ ਵਿੱਚ ਕਲਾਨੌਰ ਰੋਡ ਦੇ ਉੱਤੇ ਵਾਪਰੀ ਹੈ, ਜਿੱਥੇ ਨਿੱਜੀ ਕੰਪਨੀ ਦੇ ਕਰਿੰਦੇ ਦੇ ਨਾਲ ਲੁੱਟ ਖੋਹ ਹੋਈ ਹੈ। ਜੀ ਹਾਂ, ਛੇ ਲੁਟੇਰਿਆਂ ਦੇ ਵੱਲੋਂ ਤਿੰਨ ਲੱਖ ਦੀ ਨਕਦੀ ਖੋਹ ਕੇ ਜਿਹੜੇ ਰਫੂ ਚੱਕਰ ਹੋ ਜਾਂਦੇ ਨੇ। ਤੇ ਇਸ ਦੇ ਨਾਲ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਹੋਣ ਦੇ ਕਾਰਨ ਪੀੜਤ ਹੈ ਜਿਹੜਾ ਕੈਸ਼ ਲੈ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਛੇ ਲੁਟੇਰਿਆਂ ਦੇ ਵੱਲੋਂ ਉਸ ਦੇ ਨਾਲ ਲੁੱਟ-ਖੋਹ ਕੀਤੀ ਜਾਂਦੀ ਹੈ ਤੇ ਤਿੰਨ ਲੱਖ ਦਾ ਕੈਸ਼ ਖੋਹ ਕੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਬਾਈਕ ਤੇ ਸਵਾਰ ਪਹਿਲਾਂ ਲੁਟੇਰੇ ਆਉਂਦੇ ਨੇ, ਫਿਰ ਉਹਨਾਂ ਦੇ ਨਾਲ ਆਈ ਟਵੰਟੀ ਕਾਰ ਦੇ ਵਿੱਚ ਸਵਾਰ ਚਾਰ ਲੁਟੇਰੇ ਹੋਰ ਆਉਂਦੇ ਨੇ। ਸਿਰਫ ਕੈਸ਼ ਖੋਹ ਕੇ ਰਫੂ ਚੱਕਰ ਹੀ ਨਹੀਂ ਹੋਏ ਨੇ, ਸਗੋਂ ਪੀੜਤ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਜ਼ਖਮੀ ਵੀ ਕਰ ਗਏ ਨੇ। ਆ ਤਸਵੀਰਾਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਿੰਨੇ ਆ।
ਸਰ, ਮੈਂ ਰੇਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਕੰਮ ਕਰਦਾ ਵਾਂ, ਜੋਬ ਕਰਦਾ ਸਰ ਪ੍ਰਾਈਵੇਟ। ਸਰ, ਮੇਰੇ ਕੋਲ ਸਾਢੇ ਤਿੰਨ ਲੱਖ ਰੁਪਈਆ ਮੈਂ ਕੈਸ਼ ਲੈ ਕੇ ਆਉਂਦਾ ਪਿਆ ਸੀ ਐਮਾਜ਼ੋਨ ਦੇ ਵਿੱਚੋਂ। ਸਰ, ਉਹ ਮੈਂ ਥੋੜ੍ਹਾ ਆਪਣਾ ਜੀ ਆਪਣੇ ਉੱਥੋਂ ਨਿਕਲ ਆਇਆ ਮੈਂ ਦਫ਼ਤਰ ਦੇ ਵਿੱਚੋਂ। ਦਫ਼ਤਰ ਚੋਂ ਬਾਹਰ ਆਣ ਕੇ ਫਿਰ ਮੈਂ ਆਪਣੇ ਰੋਡ 'ਤੇ ਆ ਗਿਆ, ਕਲਾਨੌਰ ਰੋਡ 'ਤੇ। ਉਹਦੇ ਵਿੱਚ ਮੈਨੂੰ ਆਣ ਕੇ ਤੇ ਜੀਆ ਲਾਲ ਮਿੱਤਲ ਤੋਂ ਥੋੜ੍ਹੀ ਗਾਂਹ ਆਣ ਕੇ ਮੈਨੂੰ ਬੰਦੇ ਪੈ ਗਏ ਦੋ ਬਾਈਕ ਦੇ ਉੱਤੇ ਹੀ। ਉਹਨੇ ਮੇਰੀ ਆਣ ਕੇ ਕਾਲਰ ਫੜ ਕੇ ਤੇ ਮੇਰੀ ਕਿੱਟ ਦੇ ਵਿੱਚ ਤਿੰਨ ਸਾਢੇ ਤਿੰਨ ਲੱਖ ਰੁਪਇਆ ਸੀ। ਉਹ ਜਦੋਂ ਆਣ ਕੇ ਉਹਦੀ ਮੇਰੀ ਕਿੱਟ ਖੋਹੀ ਤੇ ਮੈਂ ਉਹ ਕਿੱਟ ਨੂੰ ਫੜ ਲਿਆ ਤੇ ਕਿੱਟ ਦਿੱਤੀ ਨਹੀਂ ਮੈਂ। ਉਹਨੇ ਫਿਰ ਮੇਰੇ ਦਾਤਰ ਮਾਰਿਆ, ਤਾਂ ਫਿਰ ਮੇਰੀ ਥੋੜ੍ਹੀ ਕਿੱਟ ਢਿੱਲੀ ਹੋ ਗਈ ਤੇ ਫਿਰ ਕਿੱਟ ਉਹਨੇ ਖਿੱਚ ਕੇ ਤੇ ਦੂਸਰੇ ਮੁੰਡੇ ਨੂੰ ਫੜਾਤੀ ਜਿਹੜੀ ਗੱਡੀ 'ਚ ਬੈਠੇ ਸੀ। ਉਹਨੇ ਗੱਡੀ 'ਚ ਕਿੱਟ ਰੱਖ ਕੇ ਤੇ ਫਿਰ ਉਹ ਮੈਨੂੰ ਕੁੱਟਣ ਲੱਗ ਪਏ ਆ। ਫਿਰ ਮੇਰਾ ਬਾਈਕ ਡਿੱਗ ਪਈ ਮੇਰੇ ਕੋਲੋਂ, ਸਟੈਂਡ ਹੀ ਨਹੀਂ ਲੱਗਾ ਤੇ ਫਿਰ ਮੇਰੇ ਬਾਈਕ ਡਿੱਗ ਪਈ ਤੇ ਫਿਰ ਮੈਂ ਆਪ ਵੀ ਥੱਲੇ ਡਿੱਗ ਪਿਆ। ਬੜਾ ਮਾਰਿਆ ਮੈਨੂੰ ਉਹਨਾਂ ਨੇ ਕਾਫੀ। ਮੁੜ ਕੇ ਫਿਰ ਜਦੋਂ ਮੇਰੇ ਲਾਗੋਂ ਦੀ ਕੋਈ ਲੰਘਦੇ ਪਏ ਸੀ ਤੇ ਉਹਨਾਂ ਨੇ ਮਤਲਬ ਵੀ ਕਿਹਾ ਵੀ ਕੀ ਗੱਲ ਹੋਈ ਆ। ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਤੇ ਮਤਲਬ ਵੀ ਮੈਨੂੰ ਕੁੱਟਦਾ ਕੁੱਟਿਓਂ ਨਹੀਂ ਹਟੇ। ਫਿਰ ਉਹਨਾਂ ਨੇ ਦੋ ਮੁਲਾਜ਼ਮ ਵੇਖੇ ਤੇ ਫਿਰ ਮੁਲਾਜ਼ਮ ਵੇਖ ਕੇ ਤੇ ਉਹ ਮੈਨੂੰ ਕੁੱਟ ਕੁੱਟ ਕੁੱਟਣੋਂ ਨਹੀਂ ਹਟੇ ਜਿੰਨਾ ਚਿਰ ਉਹ ਮੁਲਾਜ਼ਮ ਨਹੀਂ ਆਏ। ਮੁਲਾਜ਼ਮਾਂ ਨੇ ਫਿਰ ਆਣ ਕੇ ਤੇ ਮਤਲਬ ਵੀ ਉਹਨਾਂ ਵੇਖਿਆ ਮੇਰੇ ਵੱਲ ਤੇ ਉਹ ਜਦੋਂ ਉਹਨੂੰ ਮੁਲਾਜ਼ਮ ਮੇਰੇ ਲਾਗੇ ਆਏ ਆ ਤੇ ਉਹਨਾਂ ਨੇ ਗੱਡੀ ਮਤਲਬ ਖਿੱਚਤੀ, ਫਿਰ ਡੇਰਾ ਬਾਬਾ ਨਾਨਕ ਰੋਡ ਤੇ ਸਿੱਧਾ ਗਾਂਹ ਨੂੰ ਲੈ ਗਏ।
ਮੋਟਰਸਾਈਕਲ ਤੇ ਦੋ ਜਣੇ ਸੀ, ਗੱਡੀ 'ਚ ਕਿੰਨੇ ਜਣੇ
ਗੱਡੀ ਤੇ ਮੈਨੂੰ ਜਿਹੜਾ ਇੱਕ ਨਿਕਲਿਆ ਨਾ, ਉਹ ਸਰਦਾਰ ਬੰਦਾ, ਇਹਨੇ ਮੂੰਹ ਵਲੇਟੇ ਹੋਏ ਤੇ ਉਹ ਜਿਹੜਾ ਵਿੱਚੋਂ ਨਿਕਲਿਆ ਉਹਨੇ ਮੂੰਹ ਵਲੇਟਾ ਹੋਇਆ ਤੇ ਜਿਹੜੇ ਬਾਈਕ ਦੇ ਉੱਤੇ ਉਹਨਾਂ ਮੂੰਹ ਵਲੇਟਿਆ ਹੈ।
ਸੀ ਟੋਟਲ? ਅੰਦਾਜ਼ਾ ਹੈ ਕਿੰਨੇ ਜਣੇ ਹੋਣਗੇ?
ਮੈਂ ਦੇਖੇ ਨਹੀਂ ਸਰ, ਬਾਅਦ ਵਿੱਚ ਮੈਨੂੰ ਨਹੀਂ ਪਤਾ।
ਗੱਡੀ ਕਿਹੜੀ ਸੀ, ਕਿਹੜੇ ਰੰਗ ਦੀ?
ਆਈ ਟੈਨ ਗੱਡੀ।
ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੈਂ ਸਰ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਆਪਣੇ ਘਰ ਜਾ ਰਿਹਾ, ਖੋਖਰ ਮੇਰਾ ਪਿੰਡ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ ਸਰ, ਦਿਖਾਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੂੰ ਦੇ ਕੇ ਆਏ ਆ ਰਿਪੋਰਟ, ਹੁਣ ਅਜੇ ਮਤਲਬ ਕਿ ਉਹਨਾਂ ਮੌਕਾ ਵੇਖਣ ਆਏ ਸੀ।
ਜੀ, ਮੈਂ ਜੀ ਰੈਡੀਐਂਟ ਕੈਸ਼ ਮੈਨੇਜਮੈਂਟ ਕੰਪਨੀ ਦੇ ਵਿੱਚ ਐਜ ਏ ਬ੍ਰਾਂਚ ਮੈਨੇਜਰ ਹਾਂ। ਇਹ ਸਾਡੇ ਕੋਲ ਲੜਕਾ ਕੰਮ ਕਰਦਾ ਸੀ, ਤਿੰਨ ਸਾਲ ਤੋਂ ਕੰਮ ਕਰ ਰਿਹਾ ਵਾ ਪੰਕਜ, ਜੋ ਕਿ ਖੋਖਰ ਪਿੰਡ ਤੋਂ ਆ। ਇਹ ਡੇਲੀ ਦੀ ਤਰ੍ਹਾਂ ਸਾਡੀ ਪਿਕਅਪ ਕਰਦਾ, Amazon pickup ਹੈ ਪੁਆਇੰਟ ਸਾਡਾ ਅ, ਕਾਹਨੂੰਵਾਨ ਰੋਡ ਤੇ ਜੀ। ਇਹ ਡੇਲੀ ਕੈਸ਼ ਚੱਕਦਾ, ਅੱਜ ਵੀ ਇਹ ਸਵੇਰ ਕੈਸ਼ ਚੱਕਣ ਆਇਆ ਵਾ, ਜਦ ਕਿ ਕੈਸ਼ ਚੱਕ ਕੇ ਆਪਣੇ ਘਰ ਨੂੰ ਜਾ ਰਿਹਾ ਵਾ। ਆ ਬੈਂਕਾਂ ਬੰਦ ਸੀ, ਕੈਸ਼ ਜਮ੍ਹਾਂ ਨਹੀਂ ਹੋ ਸਕਿਆ। ਇਹ ਆਪਣੇ ਘਰ ਕੈਸ਼ ਰੱਖਤਾ, ਕੈਸ਼ ਲੈ ਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਜੀ ਇਹਦੇ ਪਿੱਛੇ ਮੁੰਡੇ ਲੱਗੇ ਨੇ। ਦੋ ਬਾਈਕ ਤੇ ਆਏ ਨੇ ਤੇ ਬਾਕੀ ਕੋਈ ਚਾਰ ਅ, ਗੱਡੀ ਤੇ ਆਏ ਨੇ। ਵਾਈਟ ਕਲਰ ਦੀ ਗੱਡੀ ਆਈ ਟਵੰਟੀ। ਇਹਨੂੰ ਲੜਕੇ ਨੂੰ ਕਾਫੀ ਕੁੱਟਿਆ ਵੀ ਆ, ਅ, ਸਿਰ ਤੇ ਸੱਟ ਵੀ ਮਾਰ ਗਏ ਨੇ, ਦਾਤਰ ਮਾਰੇ, ਬੈਸਬਾਲ ਮਾਰੇ ਔਰ ਕੈਸ਼ ਵੀ ਖੋਹ ਕੇ ਲੈ ਗਏ ਨੇ ਜੀ। ਕੈਸ਼ ਤਕਰੀਬਨ ਸਾਡਾ ਹੈਗਾ ਜੀ ਤਿੰਨ ਲੱਖ ਇਕਤਾਲੀ ਹਜ਼ਾਰ ਅੱਠ ਸੌ ਨੱਬੇ ਰੁਪਏ ਹੈਗੇ ਜੀ। ਤੇ ਅਸੀਂ ਪੁਲਿਸ ਨੂੰ ਮੰਗ ਕਰਦੇ ਹਾਂ ਜੀ, ਜੇ ਤਾਂ ਇਹਨਾਂ ਰਿਪੋਰਟ ਲਿਖਾਈ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ।
ਕੰਪਨੀ ਕਿੱਦਾਂ ਮਤਲਬ Amazon ਦਾ ਕੈਸ਼ ਲੈ ਕੇ ਤੇ ਕਿੱਥੇ ਅੱਗੇ ਰੱਖਦੀ ਹੈ, ਕੀ?
ਸਾਡੀ ਕੰਪਨੀ ਹੈ ਜੀ ਰੈਡੀਐਂਟ ਚੇਨਈ ਦੀ ਕੰਪਨੀ ਹੈ। ਇਹ ਕੈਸ਼ ਸਾਡਾ ਵਰਲਡ 'ਚ ਰਹਿੰਦਾ ਜੀ ਅੰਮ੍ਰਿਤਸਰ।
ਇੱਕ ਹਾਂਜੀ, ਅੰਮ੍ਰਿਤਸਰ ਕੈਸ਼।
ਅੰਮ੍ਰਿਤਸਰ ਜਮ੍ਹਾਂ ਕਰ?
ਇਹ ਲੜਕਾ ਵੈਸੇ ਫਿਲਹਾਲ ਤਾਂ ਜਦੋਂ ਵਰਕਿੰਗ ਡੇ ਹੁੰਦਾ, ਉਦੋਂ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਵਾ। ਜਿਸ ਤਰ੍ਹਾਂ ਛੁੱਟੀ ਹੁੰਦੀ ਹੈ, ਕੈਸ਼ ਮੁੰਡਾ ਆਪਣੇ ਘਰ ਰੱਖਦਾ, ਇਹਦੇ ਕੋਲ ਲੈ ਕੇ ਗੱਡੀ ਅੰਮ੍ਰਿਤਸਰ ਚਲੀ ਜਾਂਦੀ ਵੋਲਟ ਦੇ ਵਿੱਚ।
ਕਿੰਨੀ ਦੇਰ ਤੋਂ ਇਹ ਲੜਕਾ ਤੁਹਾਡੇ ਕੋਲ ਕੰਮ ਕਰ?
ਇਹ ਸਾਡੇ ਕੋਲ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਸਹੀ ਕੰਮ ਕਰ ਰਿਹਾ, ਔਰ ਪਰ ਫਸਟ ਟਾਈਮ ਇਹਦੇ ਨਾਲ ਇਦਾਂ ਦਾ ਵਾਕਿਆ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ ਔਰ ਕੀ ਮੰਗ ਕਰਦੇ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ। ਮੰਗ ਜੀ ਇਹ ਕਰਦੀ ਜਿਹਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਇਹ ਗਰੀਬ ਬੰਦਾ ਹੈ, ਦੇਖੋ ਕੰਮ ਕਰਦਾ ਪਿਆ ਵਾ, ਅੱਠ ਦਸ ਹਜ਼ਾਰ ਇਹਦੀ ਸੈਲਰੀ ਆ, ਪਰ ਗਲਤ ਕੀਤਾ ਜੀ, ਜੋ ਵੀ ਕੀਤਾ ਇਹਨਾਂ ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਗਰ ਜਿੱਦਾਂ ਸੱਟਾਂ ਮਾਰ ਰਹੇ ਨੇ, ਕੋਈ ਜ਼ਿਆਦਾ ਸੱਟ ਲੱਗ ਜੇ, ਤੇਰੀ ਜਾਨ ਤੇ ਕੁਝ ਬਣ ਸਕਦਾ ਹੈ, ਕੌਣ ਜ਼ਿੰਮੇਵਾਰ ਹੈ ਜੀ? ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੁਲਿਸ ਦੀ ਸਰਗਰਮੀਆਂ ਦੇ ਦੌਰਾਨ, ਪੁਲਿਸ ਦੀ ਲਗਾਤਾਰ ਸਖਤ ਚੈਕਿੰਗਾਂ ਦੇ ਦੌਰਾਨ ਫਿਰ ਵੀ ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਗੁਰਦਾਸਪੁਰ ਸ਼ਹਿਰ ਦੇ ਵਿੱਚ ਕਲਾਨੌਰ ਰੋਡ ਦੇ ਉੱਤੇ ਵਾਪਰੀ ਹੈ, ਜਿੱਥੇ ਨਿੱਜੀ ਕੰਪਨੀ ਦੇ ਕਰਿੰਦੇ ਦੇ ਨਾਲ ਲੁੱਟ ਖੋਹ ਹੋਈ ਹੈ। ਜੀ ਹਾਂ, ਛੇ ਲੁਟੇਰਿਆਂ ਦੇ ਵੱਲੋਂ ਤਿੰਨ ਲੱਖ ਦੀ ਨਕਦੀ ਖੋਹ ਕੇ ਜਿਹੜੇ ਰਫੂ ਚੱਕਰ ਹੋ ਜਾਂਦੇ ਨੇ। ਤੇ ਇਸ ਦੇ ਨਾਲ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਹੋਣ ਦੇ ਕਾਰਨ ਪੀੜਤ ਹੈ ਜਿਹੜਾ ਕੈਸ਼ ਲੈ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਛੇ ਲੁਟੇਰਿਆਂ ਦੇ ਵੱਲੋਂ ਉਸ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ ਹੈ ਤੇ ਤਿੰਨ ਲੱਖ ਦਾ ਕੈਸ਼ ਖੋਹ ਕੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਬਾਈਕ ਤੇ ਸਵਾਰ ਪਹਿਲਾਂ ਲੁਟੇਰੇ ਆਉਂਦੇ ਨੇ, ਫਿਰ ਉਹਨਾਂ ਦੇ ਨਾਲ ਆਈ ਟਵੰਟੀ ਕਾਰ ਦੇ ਵਿੱਚ ਸਵਾਰ ਚਾਰ ਲੁਟੇਰੇ ਹੋਰ ਆਉਂਦੇ ਨੇ। ਸਿਰਫ ਕੈਸ਼ ਖੋਹ ਕੇ ਰਫੂ ਚੱਕਰ ਹੀ ਨਹੀਂ ਹੋਏ ਨੇ, ਸਗੋਂ ਪੀੜਤ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਜ਼ਖਮੀ ਵੀ ਕਰ ਗਏ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਿੰਦੇ ਹਾਂ।
ਸਰ, ਮੈਂ ਰੇਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਕੰਮ ਕਰਦਾ ਵਾਂ, ਜੋਬ ਕਰਦਾ ਸਰ ਪ੍ਰਾਈਵੇਟ। ਸਰ, ਮੇਰੇ ਕੋਲ ਸਾਢੇ ਤਿੰਨ ਲੱਖ ਰੁਪਈਆ ਮੈਂ ਕੈਸ਼ ਲੈ ਕੇ ਆਉਂਦਾ ਪਿਆ ਸੀ ਐਮਾਜ਼ੋਨ ਦੇ ਵਿੱਚੋਂ। ਸਰ, ਉਹ ਮੈਂ ਥੋੜ੍ਹਾ ਆਪਣਾ ਜੀ ਆਪਣੇ ਉੱਥੋਂ ਨਿਕਲ ਆਇਆ ਮੈਂ ਦਫ਼ਤਰ ਦੇ ਵਿੱਚੋਂ। ਦਫ਼ਤਰ ਚੋਂ ਬਾਹਰ ਆਣ ਕੇ ਫਿਰ ਮੈਂ ਆਪਣੇ ਰੋਡ 'ਤੇ ਆ ਗਿਆ, ਕਲਾਨੌਰ ਰੋਡ 'ਤੇ। ਉਹਦੇ ਵਿੱਚ ਮੈਨੂੰ ਆਣ ਕੇ ਤੇ ਜੀਆ ਲਾਲ ਮਿੱਤਲ ਤੋਂ ਥੋੜ੍ਹੀ ਗਾਂਹ ਆਣ ਕੇ ਮੈਨੂੰ ਬੰਦੇ ਪੈ ਗਏ ਦੋ ਬਾਈਕ ਦੇ ਉੱਤੇ ਹੀ। ਉਹਨੇ ਮੇਰੀ ਆਣ ਕੇ ਕਾਲਰ ਫੜ ਕੇ ਤੇ ਮੇਰੀ ਕਿੱਟ ਦੇ ਵਿੱਚ ਤਿੰਨ ਸਾਢੇ ਤਿੰਨ ਲੱਖ ਰੁਪਇਆ ਸੀ। ਉਹ ਜਦੋਂ ਆਣ ਕੇ ਉਹਦੀ ਮੇਰੀ ਕਿੱਟ ਖੋਹੀ ਤੇ ਮੈਂ ਉਹ ਕਿੱਟ ਨੂੰ ਫੜ ਲਿਆ ਤੇ ਕਿੱਟ ਦਿੱਤੀ ਨਹੀਂ ਮੈਂ। ਉਹਨੇ ਫਿਰ ਮੇਰੇ ਦਾਤਰ ਮਾਰਿਆ, ਤਾਂ ਫਿਰ ਮੇਰੀ ਥੋੜ੍ਹੀ ਕਿੱਟ ਢਿੱਲੀ ਹੋ ਗਈ ਤੇ ਫਿਰ ਕਿੱਟ ਉਹਨੇ ਖਿੱਚ ਕੇ ਤੇ ਦੂਸਰੇ ਮੁੰਡੇ ਨੂੰ ਫੜਾਤੀ ਜਿਹੜੀ ਗੱਡੀ 'ਚ ਬੈਠੇ ਸੀ। ਉਹਨੇ ਗੱਡੀ 'ਚ ਕਿੱਟ ਰੱਖ ਕੇ ਤੇ ਫਿਰ ਉਹ ਮੈਨੂੰ ਕੁੱਟਣ ਲੱਗ ਪਏ ਆ। ਫਿਰ ਮੇਰਾ ਬਾਈਕ ਡਿੱਗ ਪਈ ਮੇਰੇ ਕੋਲੋਂ, ਸਟੈਂਡ ਹੀ ਨਹੀਂ ਲੱਗਾ ਤੇ ਫਿਰ ਮੇਰੇ ਬਾਈਕ ਡਿੱਗ ਪਈ ਤੇ ਫਿਰ ਮੈਂ ਆਪ ਵੀ ਥੱਲੇ ਡਿੱਗ ਪਿਆ। ਬੜਾ ਮਾਰਿਆ ਮੈਨੂੰ ਉਹਨਾਂ ਨੇ ਕਾਫੀ। ਮੁੜ ਕੇ ਫਿਰ ਜਦੋਂ ਮੇਰੇ ਲਾਗੋਂ ਦੀ ਕੋਈ ਲੰਘਦੇ ਪਏ ਸੀ ਤੇ ਉਹਨਾਂ ਨੇ ਮਤਲਬ ਵੀ ਕਿਹਾ ਵੀ ਕੀ ਗੱਲ ਹੋਈ ਆ। ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਤੇ ਮਤਲਬ ਵੀ ਮੈਨੂੰ ਕੁੱਟਦਾ ਕੁੱਟਿਓਂ ਨਹੀਂ ਹਟੇ। ਫਿਰ ਉਹਨਾਂ ਨੇ ਦੋ ਮੁਲਾਜ਼ਮ ਵੇਖੇ ਤੇ ਫਿਰ ਮੁਲਾਜ਼ਮ ਵੇਖ ਕੇ ਤੇ ਉਹ ਮੈਨੂੰ ਕੁੱਟ ਕੁੱਟ ਕੁੱਟਣੋਂ ਨਹੀਂ ਹਟੇ ਜਿੰਨਾ ਚਿਰ ਉਹ ਮੁਲਾਜ਼ਮ ਨਹੀਂ ਆਏ। ਮੁਲਾਜ਼ਮਾਂ ਨੇ ਫਿਰ ਆਣ ਕੇ ਤੇ ਮਤਲਬ ਵੀ ਉਹਨਾਂ ਵੇਖਿਆ ਮੇਰੇ ਵੱਲ ਤੇ ਉਹ ਜਦੋਂ ਉਹਨੂੰ ਮੁਲਾਜ਼ਮ ਮੇਰੇ ਲਾਗੇ ਆਏ ਆ ਤੇ ਉਹਨਾਂ ਨੇ ਗੱਡੀ ਮਤਲਬ ਖਿੱਚਤੀ, ਫਿਰ ਡੇਰਾ ਬਾਬਾ ਨਾਨਕ ਰੋਡ ਤੇ ਫਿਰ ਗਾਂਹ ਨੂੰ ਲੈ ਗਏ।
ਮੋਟਰਸਾਈਕਲ ਤੇ ਦੋ ਜਣੇ ਸੀ, ਗੱਡੀ 'ਚ ਕਿੰਨੇ ਜਣੇ ਸੀ?
ਗੱਡੀ 'ਤੇ ਮੈਨੂੰ ਜਿਹੜਾ ਇੱਕ ਨਿਕਲਿਆ ਨਾ, ਉਹ ਸਰਦਾਰ ਬੰਦਾ, ਇਹਨੇ ਮੂੰਹ ਵਲੇਟੇ ਹੋਏ ਤੇ ਉਹ ਜਿਹੜਾ ਵਿੱਚੋਂ ਨਿਕਲਿਆ ਉਹਨੇ ਮੂੰਹ ਵਲੇਟਾ ਹੋਇਆ ਤੇ ਜਿਹੜੇ ਬਾਈਕ ਦੇ ਉੱਤੇ ਉਹਨਾਂ ਮੂੰਹ ਵਲੇਟਿਆ ਸੀ।
ਟੋਟਲ ਅੰਦਾਜ਼ਾ ਹੈ ਕਿੰਨੇ ਜਣੇ ਹੋਣਗੇ?
ਮੈਂ ਦੇਖੇ ਨਹੀਂ ਸਰ, ਬਾਅਦ ਵਿੱਚ ਮੈਨੂੰ ਨਹੀਂ ਪਤਾ।
ਗੱਡੀ ਕਿਹੜੀ ਸੀ, ਕਿਹੜੇ ਰੰਗ ਦੀ?
ਆਈ ਟੈਨ ਗੱਡੀ।
ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੈਂ ਸਰ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਆਪਣੇ ਘਰ ਜਾ ਰਿਹਾ, ਖੋਖਰ ਮੇਰਾ ਪਿੰਡ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ ਸਰ, ਲਿਖਾਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੂੰ ਦੇ ਕੇ ਆਏ ਆ ਰਿਪੋਰਟ, ਹੁਣ ਅਜੇ ਮਤਲਬ ਹੁਣ ਮੌਕਾ ਵੇਖਣ ਆਏ ਸੀ।
ਜੀ, ਮੈਂ ਜੀ ਰੈਡੀਐਂਟ ਕੈਸ਼ ਮੈਨੇਜਮੈਂਟ ਕੰਪਨੀ ਦੇ ਵਿੱਚ ਐਜ ਬ੍ਰਾਂਚ ਮੈਨੇਜਰ ਹਾਂ। ਇਹ ਸਾਡੇ ਕੋਲ ਲੜਕਾ ਕੰਮ ਕਰਦਾ ਸੀ, ਤਿੰਨ ਸਾਲ ਤੋਂ ਕੰਮ ਕਰ ਰਿਹਾ ਵਾ, ਪੰਕਜ, ਜੋ ਕਿ ਖੋਖਰ ਪਿੰਡ ਤੋਂ ਆ। ਇਹ ਡੇਲੀ ਦੀ ਤਰ੍ਹਾਂ ਸਾਡੀ ਪਿਕਅਪ ਕਰਦਾ, Amazon pickup ਹੈ, ਪੁਆਇੰਟ ਹੈ ਸਾਡਾ ਅ, ਕਾਹਨੂੰਵਾਨ ਰੋਡ ਤੇ ਜੀ। ਇਹ ਡੇਲੀ ਕੈਸ਼ ਚੱਕਦਾ। ਅੱਜ ਵੀ ਇਹ ਸਵੇਰ ਕੈਸ਼ ਚੱਕਣ ਆਇਆ ਵਾ, ਜਦ ਕਿ ਕੈਸ਼ ਚੱਕ ਕੇ ਆਪਣੇ ਘਰ ਨੂੰ ਜਾ ਰਿਹਾ ਵਾ। ਆ ਬੈਂਕਾਂ ਬੰਦ ਸੀ, ਕੈਸ਼ ਜਮ੍ਹਾਂ ਨਹੀਂ ਹੋ ਸਕਿਆ। ਇਹ ਆਪਣੇ ਘਰ ਕੈਸ਼ ਰੱਖਤਾ, ਕੈਸ਼ ਲੈ ਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਜੀ ਇਹਦੇ ਪਿੱਛੇ ਮੁੰਡੇ ਲੱਗੇ ਨੇ। ਦੋ ਬਾਈਕ ਤੇ ਆਏ ਨੇ ਤੇ ਬਾਕੀ ਕੋਈ ਚਾਰ ਅ, ਗੱਡੀ ਤੇ ਆਏ ਨੇ। ਵਾਈਟ ਕਲਰ ਦੀ ਗੱਡੀ ਆਈ ਟਵੰਟੀ। ਇਹਨੂੰ ਲੜਕੇ ਨੂੰ ਕਾਫੀ ਕੁੱਟਿਆ ਵੀ ਆ, ਅ, ਸਿਰ ਤੇ ਸੱਟ ਵੀ ਮਾਰ ਗਏ ਨੇ, ਦਾਤਰ ਮਾਰੇ, ਬੈਸਬਾਲ ਮਾਰੇ ਔਰ ਕੈਸ਼ ਵੀ ਖੋਹ ਕੇ ਲੈ ਗਏ ਨੇ ਜੀ। ਕੈਸ਼ ਤਕਰੀਬਨ ਸਾਡਾ ਹੈਗਾ ਜੀ ਤਿੰਨ ਲੱਖ ਇਕਤਾਲੀ ਹਜ਼ਾਰ ਅੱਠ ਸੌ ਨੱਬੇ ਰੁਪਏ ਹੈਗੇ ਜੀ। ਤੇ ਅਸੀਂ ਪੁਲਿਸ ਨੂੰ ਮੰਗ ਕਰਦੇ ਹਾਂ ਜੀ, ਜੇ ਤਾਂ ਇਹਨਾਂ ਰਿਪੋਰਟ ਲਿਖਾਈ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ।
ਕੰਪਨੀ ਕਿੱਦਾਂ, ਮਤਲਬ Amazon ਦਾ ਕੈਸ਼ ਲੈ ਕੇ ਤੇ ਕਿੱਥੇ ਅੱਗੇ ਰੱਖਦੀ ਹੈ? ਕੀ
ਸਾਡੀ ਕੰਪਨੀ ਹੈ ਜੀ ਰੈਡੀਐਂਟ ਚੇਨਈ ਦੀ ਕੰਪਨੀ ਹੈ। ਇਹ ਕੈਸ਼ ਸਾਡਾ ਵਰਲਡ ਚ ਰਹਿੰਦਾ ਜੀ ਅੰਮ੍ਰਿਤਸਰ ਤੇ।
ਅੰਮ੍ਰਿਤਸਰ ਜਮ੍ਹਾਂ ਕਰ?
ਹਾਂਜੀ, ਅੰਮ੍ਰਿਤਸਰ ਕੈਸ਼। ਇਹ ਲੜਕਾ ਵੈਸੇ ਫਿਲਹਾਲ ਤਾਂ ਜਦੋਂ ਵਰਕਿੰਗ ਡੇ ਹੁੰਦਾ, ਉਦੋਂ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਵਾ। ਜਿਸ ਤਰ੍ਹਾਂ ਛੁੱਟੀ ਹੁੰਦੀ ਹੈ, ਕੈਸ਼ ਮੁੰਡਾ ਆਪਣੇ ਘਰ ਰੱਖਦਾ, ਇਹਦੇ ਕੋਲ ਲੈ ਕੇ ਗੱਡੀ ਅੰਮ੍ਰਿਤਸਰ ਚਲੀ ਜਾਂਦੀ ਵਰਲਡ ਦੇ ਵਿੱਚ।
ਕਿੰਨੀ ਦੇਰ ਤੋਂ ਇਹ ਲੜਕਾ ਤੁਹਾਡੇ ਕੋਲ ਕੰਮ ਕਰ?
ਇਹ ਸਾਡੇ ਕੋਲ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਸਹੀ ਕੰਮ ਕਰ ਰਿਹਾ, ਔਰ ਪਰ ਫਸਟ ਟਾਈਮ ਇਹਦੇ ਨਾਲ ਇਦਾਂ ਦਾ ਵਾਕਿਆ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ ਔਰ ਕੀ ਮੰਗ ਕਰਦੇ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ। ਮੰਗ ਜੀ ਇਹ ਕਰਦੀ ਜਿਹਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਇਹ ਗਰੀਬ ਬੰਦਾ ਹੈ, ਦੇਖੋ ਕੰਮ ਕਰਦਾ ਪਿਆ ਵਾ, ਅੱਠ ਦਸ ਹਜ਼ਾਰ ਇਹਦੀ ਸੈਲਰੀ ਆ, ਪਰ ਗਲਤ ਕੀਤਾ ਜੀ, ਜੋ ਵੀ ਕੀਤਾ ਇਹਨਾਂ ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਗਰ ਜਿੱਦਾਂ ਸੱਟਾਂ ਮਾਰ ਰਹੇ ਨੇ, ਕੋਈ ਜ਼ਿਆਦਾ ਸੱਟ ਲੱਗ ਜੇ, ਤੇਰੀ ਜਾਨ ਤੇ ਕੁਝ ਬਣ ਸਕਦਾ ਹੈ, ਕੌਣ ਜ਼ਿੰਮੇਵਾਰ ਹੈ ਜੀ? ਸਖਤ ਤੋਂ ਸਖਤ ਕਾਰਵਾਈ।